ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਲਾਕ ਖੇੜਾ ਦੇ ਅਧੀਨ ਪੈਂਦੇ ਪਿੰਡ ਤਿੰਬਰਪੁਰ ਵਿਖੇ ਉਦੋਂ ਸੋਗ ਦੀ ਲਹਿਰ ਦੌੜ ਗਈ, ਜਦੋਂ ਪਿੰਡ ਦਾ ਨੌਜਵਾਨ ਸੱਤ ਵਜੇ ਦੇ ਕਰੀਬ ਰੋਟੀ ਦੇਣ ਲਈ ਘਰ ਪੁੱਜਾ ਤਾਂ ਪਤਾ ਲੱਗਾ ਕਿ ਪਰਮ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਦੀ ਪ੍ਰੇਰਣਾ ਸਦਕਾ ਹਰੀ ਰਾਮ ਤੋਂ ਹਰੀ ਸਿੰਘ ਬਣੇ ਬਜ਼ੁਰਗ ਦੀ ਮੌਤ ਹੋ ਚੁੱਕੀ ਹੈ। ਪਿੰਡ ਦੇ ਪਤਵੰਤਿਆਂ ਵੱਲੋਂ ਰਲ ਕੇ ਉਹਨਾਂ ਦੀ ਮਿ੍ਤਕ ਦੇਹ ਦਾ ਸੰਸਕਾਰ ਕਰ ਦਿੱਤਾ ਗਿਆ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਕੇਲ ਕਰੇਂਦੇ ਹੰਝ ਨੂੰ ਅਚੇਤੇ ਬਾਜ ਪਏ ਦੇ ਮਹਾਂਵਾਕ ਅਨੁਸਾਰ ਅੱਜ ਸਾਡੇ ਪਿੰਡ ਤਿੰਬਰਪੁਰ ਦੇ ਸ਼ਖਸੀਅਤ ਹਰੀ ਰਾਮ ਤੋਂ ਹਰੀ ਸਿੰਘ ਬਣੇ ਪਰਮ ਸੰਤ ਬਾਬਾ ਹੰਸਾਲੀ ਸਾਹਿਬ ਵਾਲਿਆਂ ਦੇ
ਪੈਰੋਕਾਰ।
ਚਰਨ ਸੇਵਕ, ਜੋ ਕਿ ਅੱਜ ਅਕਾਲ ਚਲਾਣਾ ਕਰ ਗਏ ਹਨ, ਪਿੱਛੇ ਸੀਵਾ ਬਲਦਾ ਨਜ਼ਰ ਆ ਰਿਹਾ ਹੈ। ਅੱਜ ਤੋਂ ਦਸ ਪੰਦਰਾਂ ਸਾਲ ਦੇ ਅੰਦਰ ਅੰਦਰ ਹੀ ਜੋ ਸਾਡੀ ਪੁਰਾਣੀ ਪੀੜ੍ਹੀ ਹੈ, ਉਹ ਖਤਮ ਹੋ ਜਾਣੀ ਹੈ। ਅਜਿਹੀਆਂ ਰੂਹਾਂ ਕਦੇ-ਕਦੇ ਹੀ ਇਸ ਸੰਸਾਰ 'ਤੇ ਆਉਂਦੀਆਂ ਨੇ। ਨਾ ਇਹਨਾਂ ਨੇ ਗ੍ਰਸਤੀ ਜੀਵਨ ਬਿਤਾਇਆ, ਨਾ ਕੋਈ ਧਨ ਜੋੜਿਆ, ਜਿੰਨਾ ਕਮਾਇਆ ਉਨਾ ਖਾਧਾ ਅਤੇ ਹੋਰਨਾਂ ਨੂੰ ਵੀ ਖਵਾਇਆ। ਗੁਰੂ ਘਰ ਦੀ ਸੇਵਾ ਲਗਾਤਾਰ ਕੀਤੀ। ਪਿੰਡ ਚੋਂ ਜਾਂ ਆਸੇ-ਪਾਸੇ ਤੋਂ ਦੁੱਧ ਇਕੱਠਾ ਕਰਕੇ ਹੰਸਾਲੀ ਸਾਹਿਬ ਡੇਰੇ ਸਾਹਿਬ 'ਚ ਪਹੁੰਚਾਉਣਾ, ਉੱਥੋਂ ਪ੍ਰਸ਼ਾਦ ਲਿਆਉਣਾ, ਬੱਚਿਆਂ ਨੂੰ ਪ੍ਰਸ਼ਾਦ ਵੰਡਣਾ, ਟੌਫੀਆਂ ਲਿਆਉਣੀਆਂ, ਆਪਣੇ ਪੱਲੇ ਤੋਂ ਟੌਫੀਆਂ ਲਿਆ ਕੇ ਕਿਸੇ ਦੇ ਵੀ ਪ੍ਰੋਗਰਾਮ 'ਚ, ਚਾਹੇ ਉਹ ਵਿਆਹ ਦਾ ਪ੍ਰੋਗਰਾਮ ਹੋਵੇ, ਉੱਥੇ ਜਾ ਕੇ ਬੀਬੀਆਂ 'ਚ ਟੌਫੀਆਂ ਵੰਡਣੀਆਂ, ਬੱਚਿਆਂ 'ਚ ਟੌਫੀਆਂ ਵੰਡਣੀਆਂ ਅਤੇ ਲੋਕਾਂ ਨੇ ਵੀ ਬਹੁਤ ਸ਼ਰਧਾ ਪੂਰਵਕ ਪ੍ਰਸ਼ਾਦ ਦੇ ਤੌਰ 'ਤੇ ਜਿਹੜੀਆਂ ਉਹ ਟੌਫੀਆਂ ਸਵੀਕਾਰ ਕਰਨੀਆਂ। ਕਿਤੇ ਵੀ ਜਾ ਕੇ, ਕਿਸੇ ਵੀ ਇਕੱਠ 'ਚ ਜਾ ਕੇ ਬਾਬਾ ਜੀ ਹਰੀ ਸਿੰਘ ਜੀ ਜੋ ਟੌਫੀਆਂ ਦਾ ਲੰਗਰ ਲਗਾ ਦਿੰਦੇ ਸਨ, ਭਾਵੇਂ ਜਿਵੇਂ ਕਿਵੇਂ ਵੀ ਲੋਕ ਸ਼ਰਧਾ ਪੂਰਵਕ ਪ੍ਰਸ਼ਾਦ ਲੈਂਦੇ ਸਨ। ਪਰ ਅੱਜ ਤੋਂ ਬਾਅਦ ਉਸ ਹਰੀ ਸਿੰਘ ਨੂੰ ਪਿੰਡ ਤਿੰਬਰਪੁਰ ਵਿੱਚ ਕਿਸੇ ਨੇ ਨਹੀਂ ਦੇਖਣਾ, ਕਿਤੇ ਵੀ ਨਹੀਂ ਉਹਨਾਂ ਨੇ ਦੇਖਣਾ ਟੌਫੀਆਂ ਵੰਡਦਿਆਂ ਨੇ, ਕਿਤੇ ਵੀ ਨਹੀਂ ਉਹਨਾਂ ਨੇ ਦੇਖਣਾ ਕਿ ਭਾਈ ਹੰਸਾਲੀ ਸਾਹਿਬ ਤੋਂ ਕਾਰ ਸੇਵਾ ਵਾਲੇ ਬਾਬਾ ਜੀ ਆਏ ਐ, ਸਾਉਣੀ ਦੀ ਜਾਂ ਹਾੜੀ ਦੀ ਉਗਰਾਹੀ ਲੈਣੀ ਆ। ਕਿਸੇ ਨੇ, ਕਿਸੇ ਵੀ ਹਰੀ ਸਿੰਘ ਨੇ ਅਨਾਉਂਸਮੈਂਟ ਨਹੀਂ ਕਰਵਾਉਣੀ, ਕਿਉਂਕਿ ਉਸ ਵਿਚਾਰੇ ਦਾ ਕੋਈ ਅੱਗੇ ਪਿੱਛੇ ਨਹੀਂ ਸੀ। ਪਰ ਅੱਜ ਪਿੰਡ ਤਿੰਬਰਪੁਰ ਦੇ ਸਮੂਹ ਸੰਗਤ ਨੇ ਮਿਸਾਲ ਕਾਇਮ ਕਰ ਦਿੱਤੀ ਹੈ।
ਕਿ ਆਪਣੇ ਪਰਿਵਾਰ ਤੋਂ ਵੀ ਵੱਧ ਕੇ ਪੂਰਾ ਪਰਿਵਾਰ, ਪੂਰਾ ਪਿੰਡ ਇੱਥੇ ਉਹਨਾਂ ਦੇ ਸੰਸਕਾਰ ਤੇ ਖੜ੍ਹਾ ਸੀ। ਹਰ ਇੱਕ ਦੀਆਂ ਜਿਹੜੀਆਂ ਅੱਖਾਂ ਨਮ ਸਨ, ਹਰ ਇੱਕ ਇਨਸਾਨ ਉਹਨਾਂ ਦੇ ਕੇ ਐਵੇਂ ਲੱਗ ਰਿਹਾ ਸੀ ਕਿ ਜਿਵੇਂ ਉਹਨਾਂ ਦਾ ਕੋਈ ਆਪਣਾ ਤੁਰ ਗਿਆ ਹੋਵੇ ਤੇ ਉਹਨਾਂ ਦੀਆਂ ਗੱਲਾਂ ਕਰ ਰਹੇ ਸਨ। ਪਿੰਡ ਦੀਆਂ ਬੀਬੀਆਂ ਬਹੁਤਾਤ ਗਿਣਤੀ 'ਚ ਸੰਸਕਾਰ ਤੇ ਪਹੁੰਚੀਆਂ
ਰੋਂਦੀਆਂ ਦੇਖੀਆਂ ਗਈਆਂ।
ਤੇ ਹਰ ਇੱਕ ਦੀਆਂ ਜਿਹੜੀਆਂ ਅੱਖਾਂ ਨਮ ਦੇਖੀਆਂ ਗਈਆਂ। ਕੋਈ ਕਹਿੰਦੀ ਮੈਂ ਸਵੇਰੇ ਬਾਬੇ ਨੂੰ ਰੋਟੀ ਖਵਾਈ ਸੀ, ਕੋਈ ਕਹਿੰਦੀ ਮੈਂ ਸਵੇਰੇ ਚਾਹ ਪਿਆਈ ਪਿਆਈ ਸੀ। ਹੁਣ ਤਾਂ ਲਗਾਤਾਰ ਕਾਫੀ ਚਿਰ ਤੋਂ ਸਾਡੇ ਪਿੰਡ ਸ਼ਹੀਦਾਂ ਦੀ ਸਮਾਧ ਹੈ, ਉੱਥੇ ਸਵੇਰੇ ਲੰਗਰ ਲੱਗਦਾ ਚਾਹ ਦਾ। ਸਵੇਰੇ ਪੰਜ ਵਜੇ ਉੱਥੇ ਉਹ ਪਹੁੰਚੇ ਹੁੰਦੇ ਸਨ। ਹੁਣ ਥੋੜ੍ਹਾ ਬਜ਼ੁਰਗ ਹੋਣ ਦੇ ਨਾਤੇ ਐਵੇਂ ਹੋ ਗਏ ਸੀ ਕਿ ਇੱਕ ਪੈਰ 'ਚ ਜੁੱਤੀ ਤੇ ਇੱਕ ਪੈਰ 'ਚ ਜਰਾਬ, ਐਵੇਂ ਵੀ ਚੱਲਦੇ ਸਨ। ਹਰ ਰੋਜ਼ ਦਾ ਗੇੜਾ ਜਿਹੜਾ ਬਰਾਸ ਦਾ ਸੀ, ਬਰਾਸ ਵੀ ਜਾਂਦੇ ਸਨ ਹਰ ਰੋਜ਼। ਕਿਸੇ ਨੂੰ ਉਹਨਾਂ ਨੇ ਅੱਜ ਤੱਕ ਟੀਚਰ ਨਹੀਂ ਕੀਤੀ। ਹਾਂ, ਆਪਣੇ ਸੁਭਾਅ ਮੁਤਾਬਕ ਤਲਕੀ ਨਾਲ ਜ਼ਰੂਰ ਪੇਸ਼ ਆਏ ਹੈ, ਪਰ ਅੱਜ ਤੋਂ ਬਾਅਦ ਉਹ ਨਾ ਸੁਭਾਅ ਨਾ ਤਲਕੀ ਕਿਸੇ ਨੇ ਨਹੀਂ ਦੇਖਣਾ। ਸੋ ਮੈਂ ਸਭਨਾਂ ਦੇ ਚਰਨਾਂ 'ਚ ਅਪੀਲ ਕਰਦਾ ਕਿ ਅਸੀਂ ਆਪੋ ਆਪਣੇ ਬਜ਼ੁਰਗਾਂ ਨੂੰ ਸਾਂਭੀਏ, ਉਹਨਾਂ ਦੀ ਦੇਖ ਰੇਖ ਕਰੀਏ, ਵੱਧ ਤੋਂ ਵੱਧ ਦਰਖਤ ਲਾਈਏ, ਜੀਵ ਜੰਤੂਆਂ ਨੂੰ ਸੰਭਾਲੀਏ। ਕੁਦਰਤ ਤੋਂ ਬਿਨਾਂ ਸਾਡੇ ਪੱਲੇ ਕੁਝ ਵੀ ਨਹੀਂ। ਜੇਕਰ ਕੁਦਰਤ ਹੈ ਤਾਂ ਇਨਸਾਨ ਹੈ। ਜੇਕਰ ਕੁਦਰਤ ਸਾਡੇ ਤੋਂ ਮੂੰਹ ਮੋੜਦੀ ਹੈ ਤਾਂ ਇਨਸਾਨ ਤਾਂ ਕੀ, ਇੱਥੇ ਕੁਝ ਵੀ ਦਿਖਾਈ ਨਹੀਂ ਦੇਣਾ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ ਦੇ ਮਹਾਂਵਾਕ ਅਨੁਸਾਰ ਮੈਂ ਤਾਂ ਤੁਹਾਨੂੰ ਗੱਲਾਂ ਦੱਸ ਰਿਹਾ ਕਿਉਂਕਿ ਅੱਜ ਕੱਲ੍ਹ ਕੋਈ ਗ੍ਰੰਥ ਸਾਹਿਬ ਨੂੰ ਪੜ੍ਹ ਕੇ ਅਮਲ ਨਹੀਂ ਕਰਦਾ। ਪੜ੍ਹਦੇ ਹੈ, ਮੰਨਦੇ ਹੈ, ਪੂਜਦੇ ਜ਼ਰੂਰ ਹੈ, ਪਰ ਉਹਨਾਂ ਦੇ ਦਰਸਾਏ ਮਾਰਗ 'ਤੇ ਕੋਈ ਚੱਲਦਾ ਨਹੀਂ। ਆਓ ਪ੍ਰਣ ਕਰੀਏ, ਥੋੜ੍ਹਾ ਥੋੜ੍ਹਾ ਅੱਗੇ ਵਧੀਏ। ਆਪਾਂ ਕਿਸੇ 'ਤੇ ਨਾ ਆਪਣੇ ਬੱਚਿਆਂ 'ਤੇ ਤਰਸ ਕਰੀਏ, ਆਪਣੀ ਆਉਣ ਵਾਲੀ ਪੀੜ੍ਹੀ 'ਤੇ ਤਰਸ ਕਰੀਏ ਕਿ ਜਿੱਥੇ ਅਸੀਂ ਅੱਜ ਜਿਉ ਰਹੇ ਹਾਂ। ਮੈਨੂੰ ਲੱਗਦਾ ਤਕਰੀਬਨ ਉੱਨੀ ਸੌ ਅੱਸੀ ਵਿੱਚ ਜਿਹੜੇ ਪਹਿਲਾਂ ਖੂਹਾਂ 'ਚੋਂ ਪਾਣੀ ਆਉਣਾ ਬੰਦ ਹੋਇਆ, ਫਿਰ ਨਲਕਿਆਂ 'ਚੋਂ ਪਾਣੀ ਆਉਣਾ ਬੰਦ ਹੋਇਆ। ਅੱਜ ਕੱਲ੍ਹ ਅਸੀਂ ਜਿਵੇਂ ਸਮਰਸੀਬਲ ਕਹਿੰਦੇ ਹਾਂ, ਉਹਨਾਂ 'ਚੋਂ ਪਾਣੀ ਪੀ ਰਹੇ ਹਾਂ। ਪਰ ਸੋਚ ਕੇ ਦੇਖੋ, ਜੇਕਰ ਸਮਰਸੀਬਲਾਂ ਵਿੱਚ ਵੀ ਪਾਣੀ ਨਾ ਰਿਹਾ ਤਾਂ ਫਿਰ ਸਾਡੇ ਬੱਚੇ, ਸਾਡੀ ਆਉਣ ਵਾਲੀ ਪੀੜ੍ਹੀ ਕਿੱਥੋਂ ਪਾਣੀ ਪੀਊਗੀ? ਇਹ ਜ਼ਰੂਰ ਸੋਚੋ, ਵਿਚਾਰੋ, ਪ੍ਰਣ ਕਰੋ। ਬੇਨਤੀ ਹੱਥ ਜੋੜ ਕੇ, ਵੱਧ ਤੋਂ ਵੱਧ ਦਰਖਤ ਲਾਓ, ਬੂਟੇ ਲਾਓ, ਉਹਨਾਂ ਨੂੰ ਆਪਣੇ ਬੱਚਿਆਂ ਵਾਂਗੂ ਪਾਲੋ ਤਾਂ ਕਿ ਉਹ ਵੱਡੇ ਹੋ ਕੇ ਆਪਣੇ ਬੱਚਿਆਂ ਨੂੰ ਪਾਲ ਸਕਣ। ਇੰਨੀ ਕੁ ਬੇਨਤੀ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਸਮੂਹ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਗਰ ਦੀ ਇੱਕ ਬਹੁਤ ਹੀ ਚੜ੍ਹਦੀ ਕਲਾ ਵਾਲੀ ਸ਼ਖਸੀਅਤ, ਜਿਨ੍ਹਾਂ ਦਾ ਨਾਮ ਪਹਿਲਾਂ ਹਰੀ ਰਾਮ ਸੀ, ਉਸ ਤੋਂ ਬਾਅਦ ਉਹ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੀ ਪ੍ਰੇਰਣਾ ਸਦਕਾ ਅੰਮ੍ਰਿਤ ਛਕ ਕੇ ਹਰੀ ਰਾਮ ਜੀ ਤੋਂ ਹਰੀ ਸਿੰਘ ਬਣੇ, ਜਿਨ੍ਹਾਂ ਨੇ ਬਾਬਾ ਅਜੀਤ ਸਿੰਘ ਜੀ ਦੇ ਡੇਰੇ ਦੀ ਬਹੁਤ ਸੇਵਾ ਕੀਤੀ। ਉਹ ਲਾਗਤ ਪਾਸ ਦੇ ਪਿੰਡਾਂ ਤੋਂ ਦੁੱਧ ਇਕੱਠਾ ਕਰਕੇ ਆਪਣਾ ਡੇਰੇ ਵਿੱਚ ਪਹੁੰਚਾਉਂਦੇ ਸੀ ਅਤੇ ਸੰਗ ਸੰਗਤਾਂ ਨੂੰ ਸੇਵਾ ਵੀ ਕਰਦੇ ਸੀ ਲੰਗਰ ਪਾਣੀ ਛਕਾਉਣ ਦੀ, ਚਾਹ ਪਾਣੀ ਛਕਾਉਣ ਦੀ।
ਪੈਦਲ।
ਉਹਨਾਂ ਦੇ ਵਿੱਚ ਇੱਕ ਸਿਫਤ ਸੀ ਕਿ ਉਹ ਜੇ ਕੋਈ ਸਾਧਨ ਨਹੀਂ ਮਿਲਿਆ ਤਾਂ ਉਹ ਪੈਦਲ ਹੀ ਹੰਸਾਲੀ ਨੂੰ ਡਰਾਮੀ ਮੋਢੇ 'ਤੇ ਰੱਖ ਕੇ ਚਲੇ ਜਾਂਦੇ। ਸੋ ਅੱਜ ਸਾਡੇ ਨਗਰ ਨੂੰ ਇੱਕ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਜੋ ਸ਼ਖਸੀਅਤ ਸਾਡੇ ਨਗਰ ਤੋਂ ਅਕਾਲ ਚਲਾਣਾ ਕਰ ਗਈ, ਦੁਨੀਆ ਫਾਨੀ ਦੁਨੀਆ ਨੂੰ ਛੋੜ ਗਈ, ਉਹੋ ਜਿਹੀਆਂ ਰੂਹਾਂ ਮੁੜ ਕੇ ਬਹੁਤ ਔਖੀਆਂ ਮਿਲਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।